ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਰਕ ਵਿੱਚ ਅਸੀਂ ਕਰਾਸ ਕੰਟਰੀ ਜਿਹੜੀ ਆ ਉਹ ਸਾਢੇ ਪੰਜ ਕਿਲੋਮੀਟਰ ਲਾ ਲਈ ਆ, ਤੇ ਹੁਣ ਅਸੀਂ ਥੋੜ੍ਹਾ ਬਹੁਤਾ ਤਕਨੀਕ ਗੇਮ ਦੀ ਕਰਦੇ ਹਾਂ, ਕਿਉਂਕਿ ਸਾਡਾ ਤਿੰਨ ਕੁ ਮਹੀਨੇ ਦਾ ਆਫ ਸੀਜ਼ਨ ਲੱਗ ਗਿਆ ਵਾ। ਤੇ ਹੁਣ ਇਹ ਆ ਕਿ ਥੋੜ੍ਹੀ ਬਹੁਤੀ ਆਪਾਂ ਗੇਮ, ਕਿਉਂਕਿ ਆਪਾਂ ਜਿਹੜੀ ਵੀ ਮਿਹਨਤ ਲਾਉਣ ਡੇ ਹਾਂ, ਪਾਵਰ ਦੀ ਲਾਉਣ ਡੇ ਹਾਂ, ਜਾਂ ਅਸੀਂ ਸਪੀਡ ਵਰਕ ਕਰਦੇ ਹਾਂ, ਜਾਂ ਅਸੀਂ ਕਰਾਸ ਕੰਟਰੀ ਲਾਉਂਦੇ ਹਾਂ, ਉਹਦਾ ਮੇਨ ਪਰਪਜ਼ ਤਾਂ ਇਹ ਆ ਕਿ ਅਸੀਂ ਜਿਹੜੇ ਬੰਦੇ ਆ, ਸਾਡੇ ਬੱਚੇ ਜਿਹੜੇ ਆ ਪਲੇਅਰ ਵਾ, ਇਹ ਕਬੱਡੀ ਦੀ ਗੇਮ ਵਾਸਤੇ ਆਪਾਂ ਤਿਆਰ ਕਰਨ ਡੇ ਹਾਂ। ਅਤੇ ਉਹਦੇ ਵਾਸਤੇ ਇਹਨਾਂ ਦਾ ਸਟੈਮਨਾ, ਪਾਵਰ ਅਤੇ ਫਲੈਕਸੀਬਿਲਟੀ ਅਤੇ ਸਪੀਡ ਅਸੀਂ ਬਣਾ ਤੀ ਆ ਸਾਰਾ ਵਰਕ ਲਵਾ ਲਵਾ ਕੇ। ਅਤੇ ਹੁਣ ਅਸੀਂ ਡੇਲੀ ਭਾਵੇਂ ਦਸ ਦਸ ਕਬੱਡੀਆਂ ਵੀ ਪਵਾਈਏ ਅਤੇ ਅਸੀਂ ਇਹਨਾਂ ਦੀ ਤਕਨੀਕ ਕਰਾਉਂਦੇ ਹਾਂ ਨਾਲ, ਇਹ ਜ਼ਰੂਰੀ ਜੇ ਹੁਣ। ਅਤੇ ਦੂਜਾ ਇਹ ਕਿ ਸਾਡੇ ਕੋਲ ਪਰਲੇ ਪਾਸੇ ਵੇਖੋ ਗਰਾਊਂਡ ਵਾਹੀ ਵੀ ਹੈਗੀ ਆ, ਪਰ ਅਸੀਂ ਇਹ ਪ ਤਕਨੀਕਾਂ ਜਿਹੜੀਆਂ ਇਹਨਾਂ ਪੱਕੀ ਗਰਾਊਂਡ 'ਚ ਕਰਨੀਆਂ ਹੁੰਦੀਆਂ, ਕਿਉਂਕਿ ਜਿਹੜਾ ਪਲੇਅਰ ਪੱਕੀ ਗਰਾਊਂਡ ਦੇ ਵਿੱਚ ਰੇਡਾਂ ਪਾ ਲੈਂਦਾ, ਜਿਹੜਾ ਸਟੋਪਰ ਪੱਕੀ ਗਰਾਊਂਡ ਦੇ ਵਿੱਚ ਸਟਰਗਲ ਕਰਨੀ ਸ਼ੁਰੂ ਕਰ ਦਿੰਦਾ ਰੇਡਰ ਦੇ ਨਾਲ, ਉਹ ਵਾਹੀ ਗਰਾਊਂਡ ਦੇ ਵਿੱਚ ਕਿਤੇ ਵੀ ਮਤਲਬ ਹੈ ਕਿ ਉਹ ਮਾਰ ਨਹੀਂ ਖਾਊਗਾ ਜਾ ਕੇ। ਅਤੇ ਜਿਹੜਾ ਇਕੱਲਾ ਪ੍ਰੈਕਟਿਸ ਵਾਹੀ ਗਰਾਊਂਡ ਦੇ ਵਿੱਚ ਕਰਦਾ, ਉਹਦੇ ਵਾਸਤੇ ਫਿਰ ਗਰਾਊਂਡ 'ਚ ਖੇਡਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਇਹ ਵੀ ਮੇਰਾ ਨਿੱਜੀ ਤਜਰਬਾ ਵਾ। ਅਤੇ ਜਦੋਂ ਨੈਸ਼ਨਲ ਸਟਾਈਲ ਦੀ ਜਿਹੜੀ ਟੀਮ ਸੀ, ਮੈਂ ਅਨੰਦਪੁਰ ਸਾਹਿਬ ਅੰਡਰ ਨਾਈਨ ਅੰਡਰ ਸੈਵਨਟੀਨ ਦੀ ਜਦੋਂ ਪਹਿਲੀ ਵਾਰੀ ਲੈ ਕੇ ਗਿਆ ਸੀ ਨਾ, ਤਾਂ ਮੇਰੀ ਟੀਮ ਨੇ ਪਹਿਲਾ ਮੈਚ ਜਿਹੜਾ ਸੀ ਨਾ ਉਹ ਜਿੱਤ ਤਾਂ ਲਿਆ ਸੀ, ਪਰ ਬੜਾ ਔਖਾ ਅਸੀਂ ਜਿੱਤੇ ਹਾਂ ਮੈਚ। ਮੇਰੇ ਖਿਆਲ ਨਾਲ ਆਪਾਂ ਇੱਕ ਜਾਂ ਦੋ ਨੰਬਰ 'ਤੇ ਨੈਸ਼ਨਲ ਸਟਾਈਲ ਦਾ ਮੈਚ ਜਿੱਤੇ ਹਾਂ। ਉਹਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਅਸੀਂ ਪ੍ਰੈਕਟਿਸ ਜਿਹੜੀ ਇੱਥੇ ਕਰਦੇ ਹਾਂ, ਉਹ ਪ੍ਰੈਕਟਿਸ ਜਿਹੜੀ ਸੀ ਅਸੀਂ ਕਰਦੇ ਹਾਂ ਵਾਹੀ ਗਰਾਊਂਡ 'ਚ, ਆਪਾਂ ਰਿੱਬ ਪਾਈ ਸੀ, ਅਤੇ ਮੇਰੇ ਪਲੇਅਰਾਂ ਦੇ ਜਿਹੜੇ ਪੈਰ ਸੀ ਨਾ, ਫੁੱਟਵਰਕ ਉਸ ਹਿਸਾਬ ਨਾਲ ਸੈੱਟ ਹੋਇਆ ਸੀ। ਅਤੇ ਅਨੰਦਪੁਰ ਸਾਹਿਬ ਦੀ ਜਿਹੜੀ ਗਰਾਊਂਡ ਸੀ ਉਹ ਬਿਲਕੁਲ ਪੱਕੀ ਹਾਰਡ ਗਰਾਊਂਡ ਸੀ, ਅਤੇ ਉੱਥੇ ਜਾ ਕੇ ਉਹਨਾਂ ਦੇ ਪਹਿਲੇ ਮੈਚ ਦੇ ਵਿੱਚ ਪੈਰ ਬਹੁਤ ਘੱਟ ਟਿਕਦੇ ਸੀ। ਅਤੇ ਜਿੱਤ ਤਾਂ ਅਸੀਂ ਮੈਚ ਗਏ, ਪੂਲ ਵੀ ਕਲੀਅਰ ਕਰ ਗਏ, ਪਰ ਦੋ ਤਿੰਨ ਮੈਚ ਖੇਡ ਕੇ ਅਤੇ ਫਿਰ ਸਾਡੇ ਪਲੇਅਰਾਂ ਦੇ ਪੈਰ ਜਿਹੜੇ ਸੀ ਉਹ ਸੈੱਟ ਹੋਏ ਸੀ। ਅਤੇ ਇਹ ਮੇਰੇ ਮਾਇੰਡ 'ਚ ਉਦੋਂ ਦੀ ਇਹ ਗੱਲ ਹੈਗੀ ਸੀ ਕਿ ਜਦੋਂ ਵੀ ਪਲੇਅਰਾਂ ਦੀ ਪ੍ਰੈਕਟਿਸ ਕਰਾਉਣੀ ਆ ਤਾਂ ਪ੍ਰੈਫਰੈਂਸ ਪੱਕੀ ਗਰਾਊਂਡ ਨੂੰ ਦੇਣੀ ਆ ਤੁਸੀਂ। ਅਤੇ ਵਿੱਚੋਂ ਥੋੜ੍ਹੇ ਬਹੁਤੇ ਦਿਨ ਤੁਸੀਂ ਮੰਨ ਲਓ ਜੇ ਗੇਮ ਕਰਾਉਣੀ ਆ ਤਾਂ ਤੁਸੀਂ ਜਿੱਦਾਂ ਮੰਨ ਲਓ ਪੁੱਠੀ ਪਾਉਣ ਦੀ ਆ ਜਾਂ ਕੋਈ ਆਪਾਂ ਥੱਲੇ ਡਿੱਗਣ ਵਾਸਤੇ ਕੋਈ ਐਕਸਰਸਾਈਜ਼ ਹੈਗੀ ਆ, ਉਹ ਤੁਸੀਂ ਵਾਹੀ ਗਰਾਊਂਡ 'ਚ ਕਰ ਲਓ, ਪਰ ਸੱਤਰ ਅੱਸੀ ਪਰਸੈਂਟ ਗੇਮ ਜਿਹੜੀ ਆ ਉਹ ਪੱਕੀ ਗਰਾਊਂਡ 'ਚ ਹੀ ਲਾਇਆ ਕਰੋ। ਉਹਦੇ ਨਾਲ ਤੁਹਾਡੇ ਪੈਰਾਂ ਦਾ ਜਮਾ ਜਮੂ ਜਿਹੜਾ ਬਣ ਜਾਂਦਾ, ਅਤੇ ਜਦੋਂ ਤੁਹਾਡੇ ਪਲੇਅਰ ਕਿਤੇ ਬਾਹਰ ਫੋਰਨ ਵੀ ਖੇਡਣ ਜਾਣ ਅਤੇ ਉੱਥੇ ਵੀ ਮੋਸਟਲੀ ਤਕਰੀਬਨ ਸਾਰੀਆਂ ਹੀ ਗਰਾਊਂਡਾਂ ਜਿਹੜੀਆਂ ਪੱਕੀਆਂ ਹੀ ਹੁੰਦੀਆਂ, ਅਤੇ ਉੱਥੇ ਕਈ ਵਾਰੀ ਪਲੇਅਰਾਂ ਦੇ ਫਿਰ ਪੈਰ ਨਹੀਂ ਟਿਕਦੇ, ਜਦੋਂ ਜਾਫੀ ਧੱਕਾ ਮਾਰਦਾ ਵਾ ਅਤੇ ਰੇਡਰ ਦੇ ਪੈਰ ਨਹੀਂ ਟਿਕਦੇ। ਇਸ ਕਰਕੇ ਅਸੀਂ ਆਹ ਪੱਕੀ ਗਰਾਊਂਡ ਦੇ ਵਿੱਚ ਹੀ ਪ੍ਰੈਕਟਿਸ ਕਰਾਉਂਦੇ ਹਾਂ। ਅਤੇ ਕਰਾਇਓ ਹੁਣ ਤਕਨੀਕਾਂ ਡੇਲੀ ਕਰੋ, ਮਤਲਬ ਕਿ ਪੱਕੀ ਗਰਾਊਂਡ ਦੇ ਵਿੱਚ ਥੱਲੇ ਵੇਖੋ ਜਾਫੀ ਡਿੱਗਣ ਤੋਂ ਥੋੜ੍ਹਾ ਜਿਹਾ ਝੱਕਦਾ ਅਤੇ ਉੱਪਰ ਲੱਗਣਾ ਸ਼ੁਰੂ ਹੋ ਜਾਂਦਾ। ਜਿਹੜਾ ਜਾਫੀ ਉੱਪਰੋਂ ਲੱਗਦਾ ਉਹ ਮੈਚ ਦੇ ਵਿੱਚ ਤਿੰਨ ਚਾਰ ਜੱਫੇ ਪਾ ਹੀ ਦਿੰਦਾ।
ਇਹ ਸਾਰੇ ਪਲੇਅਰ ਜਿਹੜੇ ਆ ਸਾਡੇ ਅੱਜ ਤਕਨੀਕਾਂ ਕਰਨ ਡੇ ਆ, ਫਨ ਸ਼ਨ ਕਰਨ ਡੇ ਆ। ਅਤੇ ਇਹਦੇ ਨਾਲ ਇਹ ਆ ਕਿ ਜਿਹੜੇ ਛੋਟੇ ਬੱਚੇ ਬਿਲਕੁਲ ਵਾ, ਉਹਨਾਂ ਨੂੰ ਜ਼ਿਆਦਾ ਪ੍ਰੈਸ਼ਰਾਈਜ਼ ਵੀ ਨਹੀਂ ਕਰਨਾ ਆਪਾਂ, ਬਸ ਉਹਨਾਂ ਨੂੰ ਹੌਲੀ ਹੌਲੀ ਗਰਾਊਂਡ ਦੇ ਨਾਲ ਜੋੜਨ ਵਾਸਤੇ ਉਹਨਾਂ ਦੇ ਅਕੋਰਡਿੰਗ ਹੀ ਦੌੜ ਲਵਾਓ, ਉਹਨਾਂ ਦੇ ਅਕੋਰਡਿੰਗ ਵਰਕ ਕਰਾਓ, ਜ਼ਿਆਦਾ ਹਾਰਡ ਵਰਕ ਨਾ ਉਹਨਾਂ ਨੂੰ ਕਰਾਓ। ਕਿਉਂਕਿ ਜਦੋਂ ਆਹ ਵੇਖੋ ਬੱਚੇ ਬਿਲਕੁਲ ਮੇਰੇ ਕੋਲ ਨਵੇਂ ਆਏ ਸੀ, ਅਤੇ ਜੇ ਮੈਂ ਪਹਿਲੇ ਦਿਨ ਇਹਨਾਂ ਨੂੰ ਜ਼ਿਆਦਾ ਖਿੱਚ ਦਿੰਦਾ ਤਾਂ ਇਹਨਾਂ ਨੇ ਹੁਣ ਤੱਕ ਭੱਜ ਜਾਣਾ ਸੀ। ਅਤੇ ਹੁਣ ਇੱਕ ਮਹੀਨਾ ਹੋ ਗਿਆ ਇਹਨਾਂ ਨੂੰ ਅਤੇ ਇਹ ਰੈਗੂਲਰ ਛੁੱਟੀ ਵੀ ਨਹੀਂ ਕੋਈ ਕਰਨ ਡੇ। ਅਤੇ ਹੁਣ ਹੌਲੀ ਹੌਲੀ ਵੇਖੋ ਇਹਨਾਂ ਨੂੰ ਗੇਮ 'ਚ ਪਾ ਤਾ ਅਤੇ ਅਗਲੇ ਸਾਲ ਤੱਕ ਇਹਨਾਂ ਨੇ ਰਿਜ਼ਲਟ ਦੇਣਾ ਸ਼ੁਰੂ ਕਰ ਦੇਣਾ। ਕਿਉਂਕਿ ਨਵੇਂ ਪਲੇਅਰ ਨੂੰ ਤੁਸੀਂ ਜਿਹੜੀ ਤਕਨੀਕ ਸਿਖਾਲਣੀ ਆ ਨਾ, ਉਹਨੂੰ ਬਿਲਕੁਲ ਪਹਿਲਾਂ ਸਲੋਅ ਮੋਸ਼ਨ ਦੇ ਵਿੱਚ ਦੱਸ ਦਿਓ ਕਿ ਇਸ ਤਰੀਕੇ ਦੇ ਨਾਲ ਤੂੰ ਲਗਾਈ ਕਰਨੀ ਆ, ਇਸ ਤਰੀਕੇ ਨਾਲ ਟੱਚ ਮਾਰਨਾ ਵਾ, ਅਤੇ ਥਿਊਰੀ ਕਰਾ ਦਿਓ ਪਹਿਲੋਂ, ਫਿਰ ਪ੍ਰੈਕਟੀਕਲ ਕਰਾਓ। ਜੇ ਸਿੱਧਾ ਪਲੇਅਰ ਨੂੰ ਆਪਣੇ ਤੌਰ 'ਤੇ ਤੁਸੀਂ ਕਹੀ ਜਾਓਗੇ ਕਿ ਲੱਗੀ ਜਾ, ਜੱਫਾ ਪਾ ਦੇ, ਜੱਫਾ ਪੈਣਾ ਪਾਉਣਾ ਬੜੀ ਵੱਡੀ ਗੱਲ ਨਹੀਂ ਹੁੰਦੀ, ਪਰ ਜੱਫਾ ਪਾਇਆ ਕਿਹੜੀ ਤਕਨੀਕ ਦੇ ਨਾਲ ਜਾਫੀ ਨੇ, ਉਹ ਉਹ ਚੀਜ਼ ਜ਼ਿਆਦਾ ਮੈਟਰ ਰੱਖਦੀ ਹੈ। ਕਈ ਵਾਰੀ ਰੇਡਰ ਆਪਣੀ ਗਲਤੀ ਨਾਲ ਜੱਫਾ ਵੀ ਖਾ ਜਾਂਦਾ, ਅਤੇ ਇਸ ਕਰਕੇ ਇਹ ਹੈ ਕਿ ਰੇਡਰ ਵੀ ਗਲਤੀ ਨਾ ਕਰੇ ਫਿਰ ਵੀ ਜਾਫੀ ਸਟੋਪ ਲਾਵੇ, ਉਹ ਤਕਨੀਕ ਆਪਾਂ ਨੂੰ ਦੱਸਣੀ ਪੈਂਦੀ ਆ। ਅਤੇ ਕਈ ਵਾਰੀ ਜਿੱਦਾਂ ਹੁਣ ਆਹ ਰੇਡਰ ਬਿਲਕੁਲ ਨਵਾਂ ਵਾ ਅਤੇ ਬਿਲਕੁਲ ਭਾਰਾ ਵਾ, ਇਹਨੂੰ ਜੇ ਜਾਫੀ ਨੇ ਜੱਫਾ ਲਾ ਤਾ ਅਤੇ ਇਹਦਾ ਇਹ ਨਹੀਂ ਗਾ ਕਿ ਜਾਫੀ ਤਗੜਾ ਹੋ ਗਿਆ, ਮਤਲਬ ਕਿ ਰੇਡਰ ਦੀ ਗਲਤੀ ਕਰਕੇ ਜਾਂ ਨਵੇਂ ਰੇਡਰ ਨੂੰ ਜੱਫਾ ਪਾ ਤਾ। ਅਸੀਂ ਵੇਖਣਾ ਇਹ ਆ ਕਿ ਕਿਹੜੀ ਤਕਨੀਕ ਨਾਲ ਜੱਫਾ ਲਾਇਆ। ਬਸ ਰੇਡਰ ਨੂੰ, ਜਾਫੀ ਨੂੰ ਤਕਨੀਕ ਬੇਸਿਕ ਜਿਹੜਾ ਵਾ ਉਹ ਦੱਸਣਾ ਜ਼ਰੂਰੀ ਆ। ਜਿੱਦਾਂ ਛੋ ਛੋਟੇ ਬੱਚੇ ਨੂੰ ਅਸੀਂ ਪੂਰਨੇ ਨਹੀਂ ਪਾਉਂਦੇ, ਪੂਰਨੇ ਪਾ ਕੇ ਦੱਸ ਦਿੰਦੇ ਹਾਂ, ਅਤੇ ਫਿਰ ਹੌਲੀ ਹੌਲੀ ਜਦੋਂ ਬੱਚੇ ਦੀ ਪ੍ਰੈਕਟੀਕਲ ਹੋ ਜਾਂਦਾ ਫਿਰ ਉਹਦੀ ਸਪੀਡ ਬਣ ਜਾਂਦੀ ਹੈ। ਆਹ ਵੀ ਬਿਲਕੁਲ ਨਵਾਂ ਰੇਡਰ ਵਾ ਅਤੇ ਹੁਣ ਆਪਾਂ ਨੋਟ ਕਰਦੇ ਹਾਂ ਕਿ ਟੱਚ ਕਿਹੜੇ ਤਰੀਕੇ ਨਾਲ ਮਾਰਦਾ, ਟੱਚ ਸਹੀ ਮਾਰਦਾ ਕਿ ਨਹੀਂ ਮਾਰਦਾ। ਕਿਉਂਕਿ ਵੇਖੋ ਨਵਾਂ ਰੇਡਰ ਅਜੇ ਤੱਕ ਇਹ ਆਪ ਬਚਣ ਡਿਆ ਜਾਫੀਆਂ ਕੋਲੋਂ, ਇਹ ਸਟੋਪਰ ਵੀ ਬਿਲਕੁਲ ਨਵਾਂ। ਇਸ ਕਰਕੇ ਇਹ ਚੀਜ਼ਾਂ ਨੋਟ ਕਰਨੀਆਂ ਪੈਂਦੀਆਂ ਕਿ ਟੱਚ ਉਹਨੇ ਘੱਟੋ ਘੱਟ ਚੌਦਾਂ ਪੰਦਰਾਂ ਸੈਕਿੰਡ 'ਚ ਲਾਇਆ, ਅਤੇ ਜਿਹੜਾ ਸਿਆਣਾ ਰੇਡਰ ਆ ਉਹਦਾ ਟੱਚ ਜਿਹੜਾ ਵਾ ਉਹ ਬਾਰਾਂ ਦਸ ਬਾਰਾਂ ਸੈਕਿੰਡ ਦੇ ਵਿੱਚ ਹੋ ਜਾਣਾ ਚਾਹੀਦਾ। ਪੰਦਰਾਂ ਸੈਕਿੰਡ 'ਚ ਟੱਚ ਜੇ ਘੇਰੀ ਬਹੁਤ ਵਧੀਆ ਵਾ ਤਾਂ ਫੇਰ ਮੰਨਦੇ ਹਾਂ ਆਪਾਂ ਕਿ ਨਹੀਂ ਟੱਚ ਕਰਾਉਣ ਦੀ। ਬਿਲਕੁਲ ਨਵੀਂ ਘੇਰੀ ਆ ਅਤੇ ਤੁਸੀਂ ਅੱਠ ਦਸ ਸੈਕਿੰਡ ਦੇ ਵਿੱਚ ਟੱਚ ਕਰ ਦਿਓ, ਫਿਰ ਤੁਹਾਨੂੰ ਸਟਰਗਲ ਕਰਨ ਵਾਸਤੇ ਟਾਈਮ ਜਿਹੜਾ ਵੱਧ ਮਿਲ ਜਾਂਦਾ। ਇੱਧਰ ਮੇਰੇ ਨਾਲ ਜੰਮੂ ਸ਼ਾਹ ਹੋਣੀ ਬੈਠੇ ਆ।
ਇਹ ਵੀ ਕਰਾਸ ਕੰਟਰੀ ਲਾ ਕੇ ਆਏ ਆ। ਇਹਨਾਂ ਦਾ ਵੀ ਬੜਾ ਯੋਗਦਾਨ ਆ ਗਰਾਊਂਡ ਦੇ ਵਿੱਚ।
ਸੁੱਤੇ ਉੱਠ ਕੇ ਆਉਣ ਦਾ।
ਕਿ ਸਾਨੂੰ ਇਹ ਸੀ ਕਿ ਕਰਾਸ ਕੰਟਰੀ ਲਾ ਕੇ ਆਏ ਆ ਅਤੇ ਸਾਨੂੰ ਪਤਾ ਨਹੀਂ ਸੀ ਲੱਗਣ ਡਿਆ ਕਿ ਕਿੰਨੇ ਕਿਲੋਮੀਟਰ ਬਣਦੀ ਆ। ਅਤੇ ਸ਼ਾਹ ਹੋਣਾਂ ਨੇ ਉਸੇ ਵੇਲੇ ਮੋਟਰਸਾਈਕਲ ਫੜਿਆ ਅਤੇ ਕਿਲੋਮੀਟਰ ਨੋਟ ਕਰਕੇ ਆਏ ਆ ਕਿ ਸਾਢੇ ਪੰਜ ਕਿਲੋਮੀਟਰ ਸਾਡੀ ਕਰਾਸ ਕੰਟਰੀ ਬਣਦੀ ਆ। ਅਤੇ ਸਾਢੇ ਪੰਜ ਕਿਲੋਮੀਟਰ ਕਰਾਸ ਕੰਟਰੀ ਜਿਹੜੀ ਆ, ਉਹ ਸਾਨੂੰ ਇੱਦਾਂ ਲੱਗਦੀ ਆ ਕਿ ਜਿੱਦਾਂ ਮੰਨ ਲਓ ਵੀ ਅਸੀਂ ਵਾਰਮ ਅਪ ਹੀ ਹੋਣ ਡੇ ਹਾਂ। ਇੰਨਾ ਕੁ ਸਟੈਮਨਾ ਮੇਰੇ ਪਲੇਅਰਾਂ ਦਾ ਬਣ ਗਿਆ ਅਤੇ ਹੌਲੀ ਹੌਲੀ ਆਪਾਂ ਇਹਨੂੰ ਵਧਾਵਾਂਗੇ ਵੀ। ਅਤੇ ਇਹ ਵੀ ਮੈਂ ਇਸ ਵੀਡੀਓ 'ਚ ਸਪਸ਼ਟ ਕਰ ਦਿੰਦਾ ਵਾਂ ਕਿ ਤੁਸੀਂ ਭਾਵੇਂ ਕੋਈ ਵੀ ਗੇਮ ਕਰਨੀ ਆ, ਮੰਨ ਲਓ ਤੁਸੀਂ ਕੁਸ਼ਤੀ ਕਰਦੇ ਜੇ, ਜੂਡੋ ਕਰਦੇ ਜੇ, ਫੁੱਟਬਾਲ ਖੇਡਦੇ ਜੇ, ਬਾਸਕਟਬਾਲ ਖੇਡਦੇ ਜੇ, ਬੈਡਮਿੰਟਨ ਕਰਦੇ ਜੇ, ਕੋਈ ਵੀ ਗੇਮ ਤੁਸੀਂ ਕਰਦੇ ਜੇ ਸਿਵਾਏ ਚੈੱਸ ਤੋਂ। ਚੈੱਸ ਦਾ ਨਹੀਂ ਮੈਨੂੰ ਪਤਾ ਉਹਦੇ ਬਾਰੇ ਖਾਸ ਕਰਕੇ ਕਿ ਜਿੱਦਾਂ ਮੰਨ ਲਓ ਉਹਦਾ ਜਦੋਂ ਆਪਾਂ ਬੈਠ ਕੇ ਹੀ ਖੇਡਣੀ ਹੁੰਦੀ ਆ। ਬਾਕੀ ਗਰਾਊਂਡ ਦੀ ਤੁਸੀਂ ਜਿਹੜੀ ਵੀ ਗੇਮ ਕਰਦੇ ਜੇ, ਚਾਹੇ ਇੰਡੋਰ ਆ, ਚਾਹੇ ਆਊਟ ਆਊਟਡੋਰ ਆ, ਸਵੀਮਿੰਗ ਵਾ, ਕਬੱਡੀ ਖੇਡਦੇ ਜੇ, ਤੁਸੀਂ ਆਪਣੇ ਵਰਕ ਦੇ ਵਿੱਚ ਕਰਾਸ ਕੰਟਰੀ ਜ਼ਰੂਰ ਸ਼ਾਮਲ ਕਰੋ। ਜਿਹੜੀ ਕ੍ਰਾਸ ਕੰਟਰੀ ਹੁੰਦੀ ਆ ਨਾ, ਇਹ ਇੱਕ ਤਰੀਕੇ ਦੇ ਨਾਲ ਜਿਹੜਾ ਛੋਟਾ ਛੋਟਾ ਜਿੱਦਾਂ ਮੀਂਹ ਨਹੀਂ ਪੈਂਦਾ ਅਤੇ ਉਹ ਜ਼ਮੀਨ ਦੇ ਵਿੱਚ ਜੀਰ ਜਾਂਦਾ, ਅਤੇ ਜਿਹੜਾ ਦੂਜੀ ਆਪਾਂ ਮਿਹਨਤ ਲਾਉਂਦੇ ਹਾਂ ਉਹ ਸਪੀ ਤੇਜ਼ ਮੌਲੇ ਧਾਰ ਮੀਂਹ ਹੋ ਗਿਆ, ਉਹ ਉਹਦੇ ਨਾਲ ਛੱਤਾਂ ਘੱਟ ਚੋਂਦੀਆਂ। ਜਿਹੜਾ ਨਿੱਕਾ ਨਿੱਕਾ ਮੀਂਹ ਪਈ ਜਾਂਦਾ ਪਈ ਜਾਂਦਾ ਪਈ ਜਾਂਦਾ, ਉਹਦੇ ਨਾਲ ਫਿਰ ਛੱਤਾਂ ਵੀ ਚੋਣ ਲੱਗ ਪੈਂਦੀਆਂ। ਇਹ ਕ੍ਰੋਸ ਕੰਟਰੀ ਜਿਹੜੀ ਆ ਤੁਹਾਡੇ ਮਸਲਾਂ ਦੇ ਵਿੱਚ ਇੰਨੀ ਕੁ ਪਾਵਰ ਪਾ ਦਿੰਦੀ ਆ, ਹੌਲੀ ਹੌਲੀ ਇੰਨੀ ਕੁ ਸਟਰੋਂਗ ਕਰ ਦਿੰਦੀ ਆ ਕਿ ਤੁਸੀਂ ਮੁੜ ਕੇ ਕੋਈ ਵੀ ਗੇਮ ਕਰਦੇ ਜੇ, ਤੁਹਾਡਾ ਸਟੈਮਨਾ ਜਿਹੜਾ ਵਾ ਪਾਵਰ ਬਹੁਤ ਜ਼ਿਆਦਾ ਵੱਧਦੀ ਆ ਇਹਦੇ ਨਾਲ।
ਟੰਗਰੀ ਮਾਰਨੀ ਟੰਗੀ।
ਇੱਧਰ ਸ਼ਾਹ ਹੋਣੀ ਤਕਨੀਕਾਂ ਦੱਸਣ ਡੇ ਆ ਨਾਲ। ਸ਼ਾਹ ਜੀ, ਹੋਰ ਕੋਈ ਗੱਲਬਾਤ, ਕੋਈ ਪਲੇਅਰਾਂ ਦੀ ਪਲੇਅਰਾਂ ਦੀ ਡਾਈਟ ਬਾਰੇ ਕੋਈ ਦੱਸਣਾ ਹੋਵੇ?
ਨਹੀਂ ਭਾਜੀ, ਤੁਹਾਡਾ ਤੁਹਾਡਾ ਬਹੁਤ ਸਹਿਯੋਗ ਆ ਭਾਜੀ ਇਹ ਕੰਮ 'ਚ।
ਨਹੀਂ ਨਹੀਂ,
ਸਾਰੇ ਬੱਚਿਆਂ ਨੂੰ ਤੁਸੀਂ ਠਾਲ ਕੇ ਵਧੀਆ ਕੰਮ ਕਰਾਉਣ ਡੇ ਜੇ।
ਤੇ
ਨਾਲ ਤੁਸੀਂ ਆਪ ਬਹੁਤ ਜ਼ਿਆਦਾ ਮਿਹਨਤ ਲਾਉਣ ਡੇ ਜੇ ਦੋ ਟਾਈਮ।
ਤੇ ਇਹ ਆ ਵੀ ਸ਼ਾਹ ਹੋਣੀ ਕਹਿਣ ਡੇ ਆ ਕਿ ਬਹੁਤ ਵਧੀਆ ਕੰਮ ਉਪਰਾਲਾ ਅਸੀਂ ਕਰਨ ਡੇ ਆ। ਅਤੇ ਮੈਂ ਇੱਥੇ ਇਹ ਵੀ ਸਪਸ਼ਟ ਕਰ ਦਿੰਦਾ ਕਿ ਹੁਣ ਯਕੀ ਯਕੀਨ ਕਰਿਓ, ਸਾਡਾ ਐਤਵਾਰ ਘਰ ਜੀਅ ਨਹੀਂ ਲੱਗਦਾ ਜਿੱਦਣ ਸਾਡੀ ਗਰਾਊਂਡ 'ਚ ਛੁੱਟੀ ਹੁੰਦੀ ਆ। ਅਤੇ ਹੁਣ ਅਸੀਂ ਐਤਵਾਰ ਵੀ ਕੋਈ ਨਾ ਕੋਈ ਐਕਟੀਵਿਟੀ ਰੱਖ ਦੇਣੀ ਆ। ਅਤੇ ਥੋੜ੍ਹਾ ਜਿਹਾ ਮੌਸਮ ਠੀਕ ਹੋ ਗਿਆ ਅਤੇ ਆਪਾਂ ਫਿਰ ਹੁਣ ਇਹਨਾਂ ਨੂੰ ਉੱਧਰ ਸੈਂਡ ਵੀ ਲਵਾਉਣ ਵਾਸਤੇ ਖੜ੍ਹਨਾ ਵਾ। ਅਤੇ ਪਲੈਨ ਬਣ ਵੀ ਡਿਆ ਵਾ ਕਿ ਜੇ ਸਾਡੇ ਕੋਲ ਪੋਸੀਬਲ ਹੋ ਗਿਆ ਤਾਂ ਆਪਾਂ ਗਰਾਊਂਡ ਦੇ ਵਿੱਚ ਵੀ ਇੱਕ ਟਰੈਕ ਸੈਂਡ ਦਾ ਨਾਲ ਜਿਹੜਾ ਵਾ ਉਹ ਕਰ ਦੇਣਾ, ਤਾਂ ਕਿ ਬਾਰਾਂ ਮਹੀਨੇ ਸਾਡੀ ਸੈਂਡ ਵੀ ਨਾਲ ਲੱਗੀ ਜਾਵੇ। ਸਪੀਡ ਵਰਕ ਤੋਂ ਪਹਿਲਾਂ ਥੋੜ੍ਹੇ ਦਿਨ, ਮਹੀਨਾ ਕੁ ਪਹਿਲਾਂ ਸੈਂਡ ਛੱਡਣੀ ਪੈਂਦੀ ਆ, ਪਰ ਆਫ ਸੀਜ਼ਨ ਦੇ ਵਿੱਚ ਅਸੀਂ ਜਿਹੜੀ ਉਹ ਸੈਂਡ ਲਾ ਸਕਦੇ ਹਾਂ। ਅਤੇ ਆਹ ਥੋੜ੍ਹਾ ਜਿਹਾ ਗਰਮੀ ਦਾ ਮੌਸਮ ਜ਼ਿਆਦਾ ਹੋਣ ਕਰਕੇ ਅਸੀਂ ਅਜੇ ਸੈਂਡ ਸ਼ੁਰੂ ਨਹੀਂ ਕੀਤੀ, ਅਤੇ ਅਸੀਂ ਇੱਧਰ ਢਾਇਆਂ ਵੱਲ ਲੈ ਕੇ ਜਾਵਾਂਗੇ ਆਪਣੇ ਪਲੇਅਰਾਂ ਨੂੰ, ਅਤੇ ਤਾਂ ਕਿ ਸਾਡੇ ਪਲੇਅਰ ਜਿਹੜੇ ਆ ਉਹ ਕੱਲ੍ਹ ਨੂੰ ਕਿਸੇ ਵੀ ਗਰਾਊਂਡ 'ਚ ਜਾਣ ਕਿਸੇ ਵੀ ਡਿਪਾਰਟਮੈਂਟ 'ਚ ਜਾਣ, ਉੱਥੇ ਉਹਨਾਂ ਨੂੰ ਕੋਈ ਚੀਜ਼ ਨਵੀਂ ਨਾ ਲੱਗੇ। ਜੇ ਕਰਾਸ ਕੰਟਰੀ ਲਾਈ ਆ ਆਪਾਂ, ਉਹਨਾਂ ਨੂੰ ਹੋਵੇ ਆਪਾਂ ਲਾਉਂਦੇ ਹਾਂ, ਜੇ ਪਾਵਰ ਆ ਤਾਂ ਆਪਾਂ ਆਪਾਂ ਲਾਉਂਦੇ ਹਾਂ, ਪੌੜੀਆਂ ਆਪਾਂ ਕਰਦੇ ਰਹੇ ਹਾਂ, ਹੈ ਨਾ, ਸੈਂਡ ਆਪਾਂ ਲਾਈ ਆ, ਸਵੀਮਿੰਗ ਆਪਾਂ ਕੀਤੀ ਆ। ਇਸ ਕਰਕੇ ਪਲੇਅਰਾਂ ਨੂੰ ਮੈਂ ਆਲ ਰਾਊਂਡਰ ਬਣਾਉਣਾ ਚਾਹੁੰਦਾ ਆਪਣਿਆਂ ਨੂੰ, ਕਿ ਕਿਸੇ ਵੀ ਗਰਾਊਂਡ 'ਚ, ਕਿਸੇ ਵੀ ਮਹਿਕਮੇ 'ਚ ਕੱਲ੍ਹ ਨੂੰ ਡਿਊਟੀ ਕਰਦੇ ਆ, ਉੱਥੇ ਜਿਹੜੀ ਵੀ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਹੋਵੇ, ਇਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਆਹ ਬਿਲਕੁਲ ਨਵਾਂ ਰੇਡਰ ਅਤੇ ਨਵਾਂ ਜਾਫੀ ਆ ਆਪਣਾ। ਇਹਨਾਂ ਨੂੰ ਹੁਣ ਆਪਾਂ ਚੈੱਕ ਕਰੀ ਜਾਣਾ ਕਿ ਇਹਨਾਂ ਕਿਹੜੀ ਗਲਤੀ ਕੀਤੀ ਹੈ, ਫਿਰ ਆਪਾਂ ਨਾਲ ਨਾਲ ਦੱਸੀ ਜਾਵਾਂਗੇ ਇਹਨਾਂ ਨੂੰ। ਚੱਲ ਪ੍ਰਭ। ਇਹ ਤੋਂ ਬਾਅਦ ਅਸੀਂ ਅੱਜ ਤਿੰਨ ਕੁ ਸੌ ਡੰਡ ਜਿਹੜਾ ਉਹ ਵੀ ਲਾਉਣਾ ਵਾ, ਕਿਉਂਕਿ ਹੌਲੀ ਹੌਲੀ ਡੰਡ ਵੀ ਆਪਾਂ ਕੋਸ਼ਿਸ਼ ਕਰਨੀ ਆ ਕਿ ਅੱਜ ਜੁਲਾਈ ਮਹੀਨੇ ਦੇ ਵਿੱਚ ਅਸੀਂ ਪੰਜ ਸੌ ਤੱਕ ਲੈ ਜਾਣਾ ਵਾ। ਅਤੇ ਜੇ ਮੰਨ ਲਓ ਤੁਸੀਂ ਸੌ pushup ਲਾਉਂਦੇ ਜੇ ਡੇਲੀ ਸਟਾਰਟਿੰਗ ਦੇ ਵਿੱਚ, ਤਾਂ ਫਿਰ ਤੁਸੀਂ ਇੱਕ ਦਿਨ ਰੈਸਟ ਕਰ ਲਓ। ਸੌ ਤੋਂ ਲੈ ਕੇ ਪੰਜ ਸੌ pushup ਤੱਕ ਤੁਸੀਂ ਇੱਕ ਦਿਨ ਰੈਸਟ ਕਰ ਸਕਦੇ ਜੇ। ਜਦੋਂ ਤੁਸੀਂ ਪੰਜ ਸੌ ਤੋਂ ਵੱਧ pushup ਲਾਉਣ ਡਿਆ ਪੈਂਦੇ ਜੇ, ਫਿਰ ਤੁਸੀਂ ਦੋ ਦਿਨ ਰੈਸਟ ਕਰੋ। ਹਜ਼ਾਰ ਤੱਕ ਤੁਸੀਂ ਦੋ ਦਿਨ ਰੈਸਟ ਕਰ ਲਓ, ਕਿ ਮੰਨ ਲਓ ਅੱਜ ਹਜ਼ਾਰ ਲਾਇਆ ਵਾ, ਫਿਰ ਦੋ ਦਿਨ ਰੈਸਟ ਕਰਕੇ ਫਿਰ ਤੀਜੇ ਦਿਨ ਤੁਹਾਡਾ ਜਿੱਦਣ ਅਗਲੇ ਦਿਨ ਆਉਣਾ, ਫਿਰ ਤਾਂ ਫਿਰ ਹਜ਼ਾਰ ਲਾਓ। ਅਤੇ ਜੇ ਹਜ਼ਾਰ ਤੋਂ ਘੱਟ ਪੰਜ ਸੌ ਛੇ ਸੌ ਲਾਉਂਦੇ ਜੇ, ਫਿਰ ਦੋ ਦਿਨ ਰੈਸਟ ਕਰਨ ਦੀ ਲੋੜ ਨਹੀਂ ਹੁੰਦੀ, ਫਿਰ ਇੱਕ ਦਿਨ ਰੈਸਟ ਨਾਲ ਹੀ ਕੰਮ ਚੱਲ ਜਾਂਦਾ। ਕਹਿਣ ਨੂੰ ਤਾਂ ਕਈ ਕਹੀ ਜਾਂਦੇ ਬਹੱਤਰ ਘੰਟੇ ਰੈਸਟ ਚਾਹੀਦੀ ਮਸਲ ਨੂੰ, ਠੀਕ ਹੈ ਨਾ, ਪਰ ਅਸੀਂ ਪ੍ਰੈਕਟੀਕਲ ਦੱਸਦੇ ਹਾਂ। ਆਪਾਂ ਡੇਲੀ ਤਿੰਨ ਹਜ਼ਾਰ ਡੰਡ ਲਾਉਂਦੇ ਰਹੇ ਹਾਂ, ਪਰ ਉਦੋਂ ਥੋੜ੍ਹਾ ਜਿਹਾ ਇਹ ਆ ਕਿ ਅੱਜ ਤੋਂ ਦਸ ਪੰਦਰਾਂ ਸਾਲ ਪਹਿਲੋਂ ਦੀ ਗੱਲ ਆ, ਉਦੋਂ ਡਾਈਟ ਜਿਹੜੀ ਸੀ ਉਹ ਬੜੀ ਨੈਚੁਰਲੀ ਡਾਈਟ ਹੁੰਦੀ ਸੀ। ਅੱਜ ਕੱਲ੍ਹ ਜਿੱਦਾਂ ਦਾ ਪਲੇਅਰ ਹੋ ਗਏ ਆ, ਉਹਨਾਂ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਪੰਜ ਸੌ ਡੰਡ ਪਿੱਛੇ ਇੱਕ ਦਿਨ ਦੀ ਰੈਸਟ ਜਿਹੜੀ ਉਹ ਕਰਨੀ ਪੈਂਦੀ ਆ। ਅਤੇ ਇਹ ਆ ਕਿ ਤੁਸੀਂ ਹੁਣ ਥੋੜ੍ਹਾ ਜਿਹਾ ਹਰ ਇੱਕ ਚੀਜ਼ 'ਚ ਵੇਖੋ ਚੇਂਜ ਆ ਗਈ ਆ। ਜੇ ਮੰਨ ਲਓ ਤੁਸੀਂ ਪੰਜ ਸੌ pushup ਲਾਉਂਦੇ ਜੇ ਨਾ, ਅਤੇ ਉਹ ਤੋਂ ਵੱਧ ਜੇ ਤੁਸੀਂ ਹਜ਼ਾਰ ਤੱਕ ਹੌਲੀ ਹੌਲੀ ਪਹੁੰਚ ਗਏ ਜੇ, ਅਤੇ ਫਿਰ ਤੁਸੀਂ ਥੋੜ੍ਹਾ ਥੋੜ੍ਹਾ ਉੱਪਰ ਉੱਪਰ ਬਾਡੀ ਵੇਟ ਰੱਖਣਾ ਸ਼ੁਰੂ ਕਰ ਦਿਓ। ਕਿ ਮੰਨ ਲਓ ਤੁਸੀਂ ਜੇ ਦਸ ਪੰਦਰਾਂ ਵੀਹ ਕਿਲੋ ਭਾਰ ਤੱਕ ਵੀ ਤੁਸੀਂ ਲਾਓ, ਅਤੇ ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਕਿ ਤੁਸੀਂ ਇੱਕ ਸੈੱਟ ਜਿਹੜਾ ਹੁੰਦਾ ਨਾ ਉਹ ਕਾਊਂਟ ਕਰਿਆ ਕਰੋ ਕਿ ਇੱਕ ਸੈੱਟ 'ਚ ਕਿੰਨੇ ਲਾਏ। ਮੰਨ ਲਓ ਮੈਂ ਕਹਾਂ ਕਿ ਮੈਂ ਪੰਜ ਸੌ ਡੰਡ ਜਾਂ ਪੰਜ ਸੌ pushup ਜਿਹੜੇ ਮੇਰੇ ਪਲੇਅਰ ਲਾਉਂਦੇ ਆ, ਪਰ ਉਹ ਕਿੰਨੇ ਆ ਸੈੱਟਾਂ 'ਚ ਲਾਉਂਦੇ ਆ, ਫਿਰ ਉਹ ਵੇਖਣਾ ਪੈਂਦਾ। ਮੰਨ ਲਓ ਤੁਸੀਂ ਇੱਕ ਪਲੇਅਰ ਜਿਹੜਾ ਵਾ ਉਹ ਪੰਜਾਹ ਡੰਡ ਮਾਰਨ ਡਿਆ ਅਤੇ ਉਹ ਦਸ ਦਸ ਕਰਕੇ ਲਾਉਣ ਡਿਆ ਅਤੇ ਉਹ ਪੰਜਾਂ ਸੈੱਟਾਂ 'ਚ ਕਰਨ ਡਿਆ, ਦੂਜੇ ਪਾਸੇ ਜਿਹੜਾ ਇੱਕ ਪਲੇਅਰ ਆ ਤੇ ਉਹਨੇ ਵੀਹ ਵੀਹ ਕਰਕੇ ਲਾਤੇ ਆ ਤੇ ਉਹ ਤਿੰਨਾਂ ਸੈੱਟਾਂ 'ਚ ਸੱਠ ਲਾ ਗਿਆ। ਤੇ ਫਿਰ ਜਿਹੜਾ ਜਿਹਨੇ ਸੱਠ ਲਾਏ ਆ ਜਾਂ ਚਾਲੀ ਜਿਹਨੇ ਲਾਏ, ਮੰਨ ਲਓ ਇੱਕ ਪਲੇਅਰ ਨੇ ਸੱਠ ਡੰਡ ਲਾਏ ਤਿੰਨਾਂ ਸੈੱਟਾਂ 'ਚ, ਇੱਕ ਪਲੇਅਰ ਨੇ ਚਾਲੀ ਡੰਡ ਲਾਏ ਆ ਇੱਕੋ ਸੈੱਟ 'ਚ, ਤੇ ਇਹਦਾ ਮਤਲਬ ਇਹ ਆ ਕਿ ਚਾਲੀ ਡੰਡ ਘੱਟ ਡੰਡ ਲਾਉਣ ਵਾਲਾ ਜਿਹੜਾ ਵਾ ਉਹ ਜ਼ਿਆਦਾ ਪਾਵਰਫੁੱਲ ਆ। ਇਸ ਕਰਕੇ ਹਮੇਸ਼ਾ ਹੀ ਤੁਸੀਂ ਡੰਡ ਉਹ ਕਾਊਂਟ ਕਰਿਆ ਕਰੋ ਜਿਹੜੇ ਤੁਸੀਂ ਇੱਕ ਸੈੱਟ 'ਚ ਲਾਉਂਦੇ ਜੇ। ਮੰਨ ਲਓ ਪੰਜ ਸੌ ਪੁਸ਼ਅਪ ਮੈਂ ਕਹਿ ਤਾ ਨਾ, ਤੇ ਹੁਣ ਪੰਜ ਸੌ ਪੁਸ਼ਅਪ ਜਿਹੜਾ ਲਾਉਣਾ ਵਾ ਉਹ ਅਸੀਂ ਉਹਨੂੰ ਸੈੱਟਾਂ 'ਚ ਕਾਊਂਟ ਨਹੀਂ ਕਰਨਾ। ਇਹ ਗੱਲ ਧਿਆਨ ਰੱਖਿਓ ਕਿ ਸੈੱਟ ਅਸੀਂ ਦਸ ਲਾ ਕੇ ਪੰਜ ਸੌ ਲਾ ਲਿਆ, ਉਹ ਨਹੀਂ ਮੈਂ ਕਹਿਣ ਡਿਆ। ਆਪਾਂ ਹੁਣ ਪੰਜ ਸੌ ਡੰਡ ਜਿਹੜਾ ਲਾਉਣਾ ਉਹ ਇੱਕ ਸੈੱਟ 'ਚ ਲਾਉਣਾ ਵਾ। ਇੱਕ ਸੈੱਟ 'ਚ ਪੰਜ ਸੌ ਲਾਵਾਂਗੇ ਤੇ ਫੇਰ ਮੇਰੇ ਪਲੇਅਰ ਕਹਿਣਗੇ ਕਿ ਆਪਾਂ ਪੰਜ ਸੌ ਡੰਡ ਲਾਉਂਦੇ ਹਾਂ ਇੱਕ ਸੈੱਟ 'ਚ। ਕਿਉਂਕਿ ਜਦੋਂ ਵੀ ਕਦੇ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ ਨਾ ਵੀ ਆਪਾਂ ਤਿੰਨ ਹਜ਼ਾਰ ਡੰਡ ਲਾਇਆ, ਤੇ ਅਗਲੇ ਕਹਿੰਦੇ ਇੱਕੋ ਵਾਰੀ, ਤੇ ਜਦੋਂ ਫਿਰ ਆਪਾਂ ਕਹਿ ਦਿੰਦੇ ਹਾਂ ਕਿ ਨਹੀਂ ਇੱਕ ਵਾਰ ਨਹੀਂ ਲਾਇਆ, ਆਪਾਂ ਸੈੱਟ ਬਣਾ ਕੇ ਲਾਏ ਆ, ਤੇ ਅਗਲਾ ਸੋਚਦਾ ਕਿ ਹਾਂ ਲੱਗ ਸਕਦੇ ਆ। ਪਰ ਤਿੰਨ ਹਜ਼ਾਰ ਡੰਡ ਵੀ ਜਿਹੜਾ ਉਹ ਸੈੱਟਾਂ 'ਚ ਲਾਉਣਾ ਵੀ ਬਹੁਤ ਵੱਡੀ ਗੱਲ ਹੁੰਦੀ ਆ, ਇੰਨੀ ਤੇ ਗਿਣਤੀ ਕਰਨੀ ਬੜੀ ਔਖੀ ਹੁੰਦੀ ਆ। ਇਸ ਕਰਕੇ ਆਪਾਂ ਹੁਣ ਇਹ ਐਰਕਾਂ ਤੋਂ ਸਮਝ ਲਓ ਜਾਂ ਆਪਾਂ ਜਦੋਂ ਨਵੀਂ ਸਟਾਰਟਿੰਗ ਹੁਣ ਫੇਰ ਕੀਤੀ ਆ ਪ੍ਰੈਕਟਿਸ ਕਰਾਉਣੀ, ਹੁਣ ਅਸੀਂ ਜਿਹੜਾ ਵੀ ਡੰਡ ਦਾ ਸੈੱਟ ਲਾਉਣਾ ਨਾ, ਮੰਨ ਲਓ ਅਸੀਂ ਸੌ, ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਜਿੰਨੇ ਵੀ ਲਾਉਣੇ ਆ ਉਹ ਅਸੀਂ ਇੱਕ ਸੈੱਟ ਦੇ ਵਿੱਚ ਕਾਊਂਟ ਕਰਨੇ ਆ। ਇੱਕ ਸੈੱਟ 'ਚ ਕਿੰਨੇ ਅਸੀਂ ਲਾ ਲਏ ਆ, ਤੇ ਜਿੱਦਣ ਅਸੀਂ ਪੰਜ ਸੌ ਲਾ ਲਿਆ ਫਿਰ ਅਸੀਂ ਇੱਕ ਸੈੱਟ 'ਚ ਹੀ ਲਾਵਾਂਗੇ, ਫਿਰ ਉੱਪਰ ਥੋੜ੍ਹਾ ਥੋੜ੍ਹਾ ਬਾਡੀ ਵੇਟ ਰੱਖਣਾ ਸ਼ੁਰੂ ਕਰ ਦਾਂਗੇ। ਤੇ ਅੱਜ ਅਸੀਂ ਸ਼ੁਰੂ ਕਰਨ ਲੱਗੇ ਹਾਂ ਡੰਡ ਥੋੜ੍ਹੇ ਬਹੁਤੇ।
ਡੇਢ ਤੋਂ ਥੋੜ੍ਹੀ ਜਿਹੀ ਵੱਧ ਲਾ ਗਿਆ।
ਹੁਣ ਸਾਰੇ ਪਲੇਅਰ ਰਿਲੈਕਸ ਹੋ ਕੇ ਬਹਿ ਗਏ ਆ। ਅੱਜ ਡੰਡ ਲਾਉਣੇ ਆ ਆਪਾਂ, ਠੀਕ ਆ ਨਾ? ਭਾਵੇਂ ਤੁਸੀਂ ਇੱਕੋ ਸੈੱਟ ਲਾਓ, ਭਾਵੇਂ ਦਸ ਦਸ ਹੀ ਲਾਓ, ਭਾਵੇਂ ਵੀਹ ਵੀਹ ਲਾਓ, ਭਾਵੇਂ ਤੀਹ ਤੀਹ ਲਾਓ, ਭਾਵੇਂ ਪੰਜਾਹ ਪੰਜਾਹ ਲਾਓ, ਹੈ ਨਾ? ਤੇ ਅਕਾਊਂਟ ਕਰੋ। ਤੂੰ ਆ ਪਹਿਲਾਂ ਕਰਨ ਸਾਹਮਣੇ ਡੰਡ ਜਿਹੜੇ ਨਾ ਉਹ ਤੁਹਾਨੂੰ ਦੱਸ ਦਿੰਦੇ ਕਿ ਕਿਹੜੇ ਤਰੀਕੇ ਨਾਲ ਕਾਊਂਟ ਕਰਨੇ ਆ। ਪਹਿਲਾਂ ਸਿੱਧੇ ਲਾ, ਸਿੱਧੇ ਠਾਰ ਨਾਲ ਲਾ, ਇੱਕ ਦੋ, ਠੀਕ ਆ ਨਾ? ਆਹ ਲਾ ਤੂੰ ਕਿੰਨੇ ਲਾਉਣਾ? ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਚਾਲੀ, ਇਕਤਾਲੀ, ਬਤਾਲੀ, ਤਰਤਾਲੀ, ਚੁਤਾਲੀ, ਪੰਜਤਾਲੀ, ਛਿਆਲੀ, ਸੰਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਸੱਠ। ਸੱਠ ਡੰਡ ਨੇ ਇੱਕੋ ਸੈੱਟ 'ਚ ਅੱਜ ਲਾਏ ਆ। ਹੁਣ ਬਾਅਦ ਵਿੱਚ ਭਾਵੇਂ ਛੇ ਸੌ ਲਾ ਦੇ, ਪਰ ਆਪਾਂ ਇਹਦੇ ਸੱਠ ਹੀ ਕਰ ਮਿਣਨੇ ਆ। ਤੂੰ ਇੱਧਰ ਲਾ ਹੁਣ, ਤੂੰ ਦੂਜੇ ਲਾਈ ਸਿੰਗਲ ਠਾਂ ਹੋ ਕੇ ਪਛਾਣ ਨੂੰ ਜਾਣ ਵਾਲੇ। ਹਾਂ, ਹੁਣ ਦੂਜੇ ਤਰੀਕੇ ਦੇ ਡੰਡ ਜਿਹੜੇ ਆ ਉਹ ਇਹ ਆ, ਇੱਕ ਗਾਂਹ ਨੂੰ ਨਹੀਂ ਆਉਣਾ, ਪਛਾਣ ਜਾਣਾ, ਅੱਗੇ ਨੂੰ ਗਾਂਹ ਨਹੀਂ। ਹਾਂ, ਆਹ ਡੇ ਤਿੰਨ, ਥੋੜ੍ਹੀ ਬਾਹਾਂ ਘੱਟ ਖੋਲ, ਬਾਹਾਂ ਮੋਢੇ ਦੇ ਮੁਤਾਬਕ ਖੋਲ। ਹਾਂ, ਆਹ ਦੂਜੇ ਤਰੀਕੇ ਦੇ ਡੰਡ ਵਾ ਕਿ ਠਾਹ ਨੂੰ ਜਿੱਦਾਂ ਆਪਾਂ pushup ਕਿਸੇ ਨੂੰ ਮਾਰਦੇ ਹਾਂ, ਜੇ ਮੰਨ ਲਓ ਜਿਹੜੇ ਕਰਨੇ ਡੰਡ ਲਾਏ ਸੀ ਪਹਿਲੋਂ, ਉਹ ਤੁਸੀਂ ਪੰਜਾਹ ਲਾ ਕੇ ਮੰਨ ਲਓ ਅਤੇ ਨਾਲ ਹੀ ਆਹ ਲਾ ਲਿਆ ਕਰੋ, ਭਾਵੇਂ ਦਸ ਹੀ ਲਾ ਲਿਆ ਕਰੋ। ਇਸ ਤਰੀਕੇ ਨਾਲ ਤੁਸੀਂ ਮੰਨ ਲਓ ਸੈੱਟ ਹੌਲੀ ਹੌਲੀ ਤੁਸੀਂ ਪੰਜ ਸੌ ਤੱਕ ਲੈ ਕੇ ਜਾਣਾ। ਨਾ ਵੇ ਕਰੋ ਉਹਦਾ ਲਾ ਕੇ ਦੱਸਦੇ ਪਹਿਲਾਂ ਕਰਨ ਵਾਲੇ ਜਿਹੜੇ ਆ, ਕਰਨ ਵਾਲੇ ਸਿੱਧੇ ਲਾ। ਆਹ ਵੇਖੋ ਜੀ ਦਸ, ਇਹ ਆਹ ਲਾ ਲਿਆ ਦਸ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹੁਣ ਦੂਜੇ ਨਾਲ ਹੀ ਲਾ ਦੇ ਦਸ। ਹੁਣ ਦਸ ਆਹ ਕਰ ਲਏ, ਇੱਕ, ਦੋ, ਤਿੰਨ, ਚਾਰ, ਇਸ ਤਰੀਕੇ ਨਾਲ ਦਸ ਲਾ ਲਏ, ਠੀਕ ਹੈ ਨਾ। ਅਤੇ ਇਹ ਤੁਸੀਂ ਵਧਾਉਣੇ ਆ, ਵਧਾਉਣ ਦਾ ਤਰੀਕਾ ਇਹੋ ਹੀ ਆ ਕਿ ਕਾਊਂਟਿੰਗ ਪੁੱਠੀ ਕਰਿਆ ਕਰੋ। ਮੰਨ ਲਓ ਆਪਾਂ ਹੁਣ ਕਰਨ ਡੇ ਹਾਂ ਇੱਕ ਤੋਂ ਲੈ ਕੇ, ਹੁਣ ਤੁਸੀਂ ਜਦੋਂ ਅਗਲੀ ਵਾਰੀ ਡੰਡ ਮਾਰਨੇ ਆ, ਤੁਸੀਂ ਪੁੱਠੀ ਕਾਊਂਟਿੰਗ ਕਰਨੀ ਆ, ਦਸ, ਨੌ, ਅੱਠ, ਸੱਤ, ਛੇ, ਪੰਜ, ਚਾਰ। ਉਹਦੇ ਨਾਲ ਇਹ ਹੁੰਦਾ ਕਿ ਆਪਾਂ ਨੂੰ ਜਦੋਂ ਡੰਡ ਲਾਈ ਜਾਂਦੇ ਹਾਂ, ਆਪਾਂ ਨੂੰ ਘੱਟਦੇ ਲੱਗਣਗੇ ਅਤੇ ਆਪਾਂ ਲੱਗਦਾ ਕਿ ਆਪਾਂ ਡੰਡ ਜਿਹੜੇ ਆ ਫਿਰ ਆਪਾਂ ਪੂਰੇ ਕਰ ਲੈਂਦੇ ਹਾਂ। ਮੰਨ ਲਓ ਅਸੀਂ ਇੱਕ ਤੋਂ ਪੰਜਾਹ ਤੱਕ ਜਾਵਾਂਗੇ ਨਾ ਤਾਂ ਨੂੰ, ਅਤੇ ਆਪਾਂ ਲੱਗਦਾ ਜੇ ਤੀਹ ਹੋਏ, ਇਕੱਤੀ ਹੋਏ, ਅਤੇ ਜਿੱਦਣ ਅਸੀਂ ਉੱਪਰੋਂ ਠਾਹ ਨੂੰ ਆਉਣ ਡੈ ਪੈਂਦੇ ਹਾਂ ਪੰਜਾਹ, ਉਣੰਜਾ, ਅਠਤਾਲੀ, ਸੰਤਾਲੀ, ਛਿਆਲੀ, ਪੰਜਤਾਲੀ, ਚੁਤਾਲੀ, ਅਤੇ ਉਹਦੇ ਨਾਲ ਜਿਹੜੇ ਡੰਡ ਆਪਣੇ ਪਹਿਲੇ ਦਿਨ ਆਪਾਂ ਜਿੱਦਾਂ ਮੰਨ ਲਓ ਪੰਜਾਹ ਲਾਏ ਆ, ਹੁਣ ਅਗਲੀ ਵਾਰੀ ਆਪਾਂ ਪਚਵੰਜਾ ਤੋਂ ਗਿਣਤੀ ਠਾਹਣ ਸ਼ੁਰੂ ਕਰਨੀ ਆ, ਫਿਰ ਹੌਲੀ ਹੌਲੀ ਸੱਠ ਤੋਂ ਕਰਨੀ ਆ, ਫਿਰ ਸੱਤਰ ਤੋਂ ਕਰਨੀ ਆ। ਇਸ ਕਰਕੇ ਇਹ ਖਾਸ ਕਰਕੇ ਇਹਨਾਂ ਚੀਜ਼ਾਂ ਦਾ ਬਹੁਤਿਆਂ ਨੂੰ ਸ਼ਾਇਦ ਨਹੀਂ ਪਤਾ ਹੁੰਦਾ ਜਾਂ ਸ਼ੇਅਰ ਨਹੀਂ ਕਰਦੇ। ਆਪਾਂ ਨੂੰ ਇਹ ਹੁੰਦਾ ਕਿ ਜਿਹੜੀ ਵੀ ਚੀਜ਼ ਦਾ ਆਪਾਂ ਨੂੰ ਪਤਾ ਲੱਗਦਾ ਆਪਾਂ ਸ਼ੇਅਰ ਕਰ ਦਈਏ ਹਰ ਇੱਕ ਦੇ ਨਾਲ। ਜਦੋਂ ਵੀ ਡੰਡ ਜੇ ਵਧਾਉਣੇ ਚਾਹੁੰਦੇ ਜੇ, ਫਿਰ ਗਿਣਤੀ ਪੁੱਠੀ ਕਰਿਆ ਕਰੋ, ਪੰਜਾਹ ਤੋਂ ਥੱਲੇ ਨੂੰ ਆਇਆ ਕਰੋ, ਸੱਠ ਤੋਂ ਠਾਹ ਨੂੰ ਆਇਆ ਕਰੋ, ਸੌ, ਨੜਿਨਵੇਂ, ਅਠਾਨਵੇਂ, ਸਤਾਨਵੇਂ, ਛਿਆਨਵੇਂ, ਇਸ ਤਰੀਕੇ ਨਾਲ ਆਇਆ ਕਰੋ। ਠੀਕ ਹੈ ਜੀ। ਹੋਰ ਆ ਆਪਣਾ ਭਲਵਾਨ ਬੈਠਾ ਜੀ ਗੁਰਨੂਰ ਸਿੰਘ, ਇਹਨੂੰ ਹੁਣ ਦੋ ਲੀਟਰ ਹੀ ਸ਼ਰਦਾਈ ਪਿਆਲ ਦੇਣੀ ਆ।
ਫਿਰ ਸਿਹਤ ਦੇ ਮੇਲੇ ਤੇ ਚੌਲ ਵੀ ਖਾਣੇ ਇਹਨੇ ਜਾ ਕੇ।
ਇਹ ਧਰਤੀ ਧੱਕ ਵਾ, ਇਹਨੂੰ ਜਿੰਨੀ ਮਰਜ਼ੀ ਤੁਸੀਂ ਡਾਈਟ ਦੇ ਦਿਓ ਅਤੇ ਜੇ ਕਿਤੇ ਡਕਾਰ ਵੀ ਮਾਰ ਦੂਗਾ।
ਗਾਣਾ ਤਾਂ ਸੁਣਾ ਦੇ ਹੁਣ।
ਚੱਲ ਨੂਰ ਇੱਕ ਗਾਣਾ ਵੀ ਸੁਣਾ ਦੇ, ਵੀਡੀਓ ਬਣਦੀ ਆ। ਚੱਲ ਥੋੜ੍ਹਾ ਫਨ ਸ਼ਨ ਹੋ ਜਾ ਥੋੜ੍ਹਾ, ਚੱਲ
ਉਹ ਸੁਣਾਈ ਆ ਜਿਹੜਾ ਜਿਹੜਾ ਉਹ ਸੁਣਾਉਣਾ ਹੀ ਆ।
ਸੁਣਾ ਦੇ ਯਾਰ ਇੱਕ ਵੇਲਾ।
ਆਹ ਲੈ ਵੀਡੀਓ ਚੱਲਣ ਡਈ ਨਾਲ,
ਸੁਣਾ ਦੇ।
ਸੁਣਾ ਦੇ ਯਾਰ, ਨਾ ਮਾਰ।
ਕੋਈ ਸੁਣਾ ਦੇ, ਕਿਸੇ ਹੋਰ ਨੂੰ ਆਉਂਦਾ ਹੋਵੇ, ਨਾਲ ਹੀ ਵੀਡੀਓ 'ਚ ਚੜ੍ਹ ਜਾਣਾ ਵਾ।
ਸੁਣਾ ਦੇ ਯਾਰ। ਮੈਨੂੰ ਆਉਂਦਾ ਨੀ ਕੋਈ।
ਤੈਨੂੰ ਆਉਂਦੇ ਜੱਸੜ ਦੇ।
ਹਾਂ।
ਚੱਲ ਨੂਰ ਵੀਡੀਓ ਬਣਦੀ ਨਾਲ ਹੀ।
ਜਿਹੜਾ ਘਰੇ ਕੋਨਾ
ਮੈਨੂੰ ਕੋਈ ਆਉਂਦਾ ਨੀ।
ਕਿਉਂ ਨਹੀਂ ਖਾਂਦਾ?
ਲਓ ਜੀ ਮੁੰਡਾ ਸੰਗ ਗਿਆ ਜੀ ਅੱਜ, ਕਹਿੰਦਾ ਮੈਂ ਅੱਜ ਰਿਆਜ਼ ਨਹੀਂ ਕੀਤਾ।
ਗੋਲੀ ਤੂੰ ਖਾਣ ਪੀਣ ਤੇ ਧਿਆਨ ਰੱਖ।
ਖਾਣ ਪੀਣ ਤੋਂ ਨੀ ਮੈਂ ਸੰਗਦਾ।
ਖਾਣ ਪੀਣ 'ਚ ਨਹੀਂ ਸੰਗਦਾ ਹੁੰਦਾ ਤੂੰ ਕੋਈ ਸਾਬੀ ਆਉਂਦਾ ਗਾਣਾ ਕੋਈ?
ਨਹੀਂ। ਮੈਂ ਸੁਣਨਾ ਹੀ ਨਹੀਂ।
ਚਲੋ ਜੰਮੂ ਸ਼ਾਹ ਕਹਿੰਦਾ ਮੈਂ ਸੁਣਾ ਦੇਣਾ ਗਾਣਾ ਕੋਈ।
ਮੈਂ ਭਾਈ ਸੁਣਾ ਗਾਣਾ
ਨਿੰਮੋ ਦਾ ਮੈਂ ਅੱਜ ਹਾਰਮੋਨੀਅਮ ਨਹੀਂ ਲੈ ਕੇ ਆਇਆ ਨਾਲ।
ਸੁਣਾ ਜਿਹੜਾ ਤੈਨੂੰ ਗਰਾਉਂਡੇ ਸੁਣਾਉਣ ਡਿਆ।
ਭਾਜੀ, ਲਵ ਨੂੰ ਬੜੇ ਆਉਂਦੇ ਨੇ ਪੁਰਾਣੇ ਪੁਰਾਣੇ। ਚੱਲ ਸੁਣਾ।
ਲਵ ਸੁਣਾ ਦੇ ਗਾਣਾ, ਵੀਡੀਓ ਬਣਦੀ, ਆ ਜਾ।
ਨਹੀਂ, ਲਵ ਨੂੰ ਕਹੋ ਯਾਰ, ਲਵ ਨੂੰ ਬੜੇ ਪੁਰਾਣੇ ਗਾਣੇ ਆਉਂਦੇ ਨੇ।
ਲਓ ਯਾਰ, ਸੁਣਾ ਯਾਰ।
ਆ ਜਾ, ਵੀਡੀਓ ਚ ਨਾਲ ਚੜ ਜਾਣਾ ਵਾ, ਐਦਾਂ ਵਾਇਰਲ ਹੋ ਜਾਣਾ ਤੂੰ।
ਚੱਲ ਓਏ, ਚੱਲ ਆ ਯਾਰ।
ਆ ਜਾ।
ਆ, ਨਹੀਂ ਕਰ ਗੁੱਸਾ ਅੱਜ ਯਾਰ, ਨਹੀਂ।
ਤੈਨੂੰ ਓਏ।
ਤੂੰ ਸੁਣਾ ਦੇ।
ਪੰਜ ਰੁਪਏ ਦਊਂਗਾ। ਮੈਨੂੰ ਆਪਣੇ ਹੁੰਦਾ ਕੋਈ।
ਦਸ ਹੀ ਲੈ ਲਈ ਯਾਰ, ਮੇਰੇ ਕੋਲ ਹੈਗੇ ਆ।
ਹਾਂ।
ਵੀਹ ਲੈ ਲਈ ਯਾਰ ਤੂੰ, ਇੱਕ ਵੀਹ ਵੀ ਹੈਗੇ ਆ।
ਤੀਹ ਲੈ ਲਈ।
ਨਾ ਉਹਨੂੰ ਪੁੱਛ ਲਈਏ।
ਕਿੰਨਾ ਆਫਰ ਮਿਲਣ ਡਿਆ ਆਇਆ ਗਾ?
ਭਾਜੀ ਨੂੰ ਵੀ ਆਉਂਦੇ ਨੇ।
ਗੋਲੀ ਤੈਨੂੰ ਓਏ।
ਸੁਣਾ ਦੇ।
ਚਲੋ ਠੀਕ ਆ ਜੀ।
ਉਹ।
ਚਲੋ ਯਾਰ, ਸਟ੍ਰੈਚਿੰਗ ਕਰੀਏ।